ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕੱਲ੍ਹ ਦੇ ਦੀਵਾਨਾਂ ਅੰਦਰ ਜੋ ਸਾਂਝ ਪਰਮਹੰਸ ਭਾਈ ਪਾਰੋ ਜੀ, ਜਿਨ੍ਹਾਂ ਨੇ ਸਤਿਗੁਰ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ ਵਿੱਚ ਸਿੱਖ ਸੰਗਤਾਂ ਦੂਰ ਦੁਰਾਡਿਆਂ ਤੋਂ ਚੱਲ ਕੇ ਆਉਂਦੀਆਂ ਨੇ, ਪਰ ਮਹਾਰਾਜ ਕੋਈ ਕਿਸੇ ਦਿਨ ਆਉਂਦਾ, ਕੋਈ ਕਿਸੇ ਦਿਨ ਆਉਂਦਾ। ਮਹਾਰਾਜ ਸੰਗਤ ਦਾ ਆਪਸ ਵਿੱਚ ਮਿਲਾਪ ਨਹੀਂ ਹੁੰਦਾ, ਜਿਹਦੇ ਕਾਰਨ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਸੰਗਤ ਕਿੱਥੋਂ ਆਈ ਹੈ, ਕਿੰਨੀ ਦੂਰ ਹੈ, ਕਿਹੜੇ ਨਗਰ ਦੇ ਅੰਦਰ ਸਤਿਗੁਰ ਜੀ ਨੇ ਕੀ ਕੌਤਕ ਵਰਸਾਏ, ਔਰ ਆਪਸੀ ਭਾਈਚਾਰਾ, ਪ੍ਰੇਮ, ਮਿਲਾਪ ਉਹ ਤੋਂ ਮਹਾਰਾਜ ਵਾਂਝੇ ਰਹਿ ਜਾਂਦੇ ਹਾਂ ਅਸੀਂ। ਤੇ ਤੁਸੀਂ ਕਿਰਪਾ ਕਰੋ, ਕੋਈ ਇੱਕ ਦਿਨ ਦਾ ਜੋੜ ਮੇਲਾ ਐਸਾ ਰੱਖੋ ਜਿਸ ਦਿਨ ਸਾਰੀ ਸੰਗਤ ਗੁਰੂ ਨਾਨਕ ਨਾਮ ਲੇਵਾ ਇਕੱਤਰਤ ਹੋਵੇ ਤੇ ਆਪਸ ਵਿੱਚ ਸਾਰਿਆਂ ਦਾ ਬਹਿਣਾ, ਆਪਸ ਵਿੱਚ ਸਾਰਿਆਂ ਦਾ ਪ੍ਰੇਮ ਮਿਲਾਪ, ਭਾਉ ਪਿਆਰ, ਉਹ ਮਹਾਰਾਜ ਬੈਠ ਕੇ ਵਿਚਾਰਾਂ ਕਰਨੀਆਂ ਗੁਰੂ ਨਾਨਕ ਦੇ ਘਰ ਦੀਆਂ, ਔਰ ਮਹਾਰਾਜ ਨਾਲ ਦੀ ਨਾਲ ਫਿਰ ਇੱਕ ਦੂਸਰੇ ਨਾਲ ਪਿਆਰ ਵੱਧਦਾ। ਇਸ ਕਰਕੇ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਇੱਕ ਦਿਹਾੜਾ ਰੱਖੋ, ਇੱਕ ਦਿਨ ਦਾ ਜੋੜ ਮੇਲਾ, ਭਾਵ ਇੱਕ ਜੋੜ ਮੇਲਾ, ਕੋਈ ਭਾਰੀ ਜੋੜ ਮੇਲਾ ਰੱਖੋ ਜਿਹਦੇ ਤੇ ਸਾਰੀ ਸੰਗਤ ਇਕੱਤਰਤ ਹੋਵੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਪਰਮਹੰਸ ਭਾਈ ਪਾਰੋ ਜੀ ਦੇ ਕਹਿਣ ਤੇ ਜੋੜ ਮੇਲਾ ਰੱਖਿਆ, ਉਹ ਸੀ ਵਿਸਾਖੀ ਦਾ ਦਿਨ। ਇੱਥੋਂ ਵਿਸਾਖੀ ਦੀ ਆਰੰਭਤਾ ਹੋ ਰਹੀ ਹੈ। ਵੈਸੇ ਵਿਦਵਾਨ ਇਹ ਗੱਲ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਉਣਾ ਵਿਸਾਖੀ ਵਾਲੇ ਦਿਨ, ਕੁਛ ਵਿਦਵਾਨ ਨਹੀਂ ਮੰਨਦੇ। ਜਿਸ ਦਿਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੀਰਤਨ ਕੀਤਾ ਨਾ, ਤੁਸੀਂ ਇਹ ਹੈਰਾਨ ਹੋਵੋਗੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਅੰਮ੍ਰਿਤਸਰ ਆਏ। ਇਤਿਹਾਸ ਪੜ੍ਹ ਕੇ ਵੇਖਿਓ। ਮਹਾਰਾਜ ਸੁਲਤਾਨ ਵਿੰਡ ਇੱਕ ਗੁਰਸਿੱਖ ਦੇ ਘਰ ਪੁੱਤਰ ਹੋਇਆ। ਉਹਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੇ ਪੁੱਤਰ ਦੇ ਧੀਮਾਨ ਤੇ ਸੱਦਿਆ ਸੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਜਦੋਂ ਉਹਦੇ ਘਰ ਸੁਲਤਾਨ ਵਿੰਡ ਆਉਣ ਲੱਗੇ ਨਾ, ਤੇ ਮਹਾਰਾਜ ਜਿੱਥੇ ਦੁੱਖ ਭੰਜਣੀ ਬੇਰੀ ਹੈ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਇਸ ਦੁੱਖ ਭੰਜਣੀ ਬੇਰੀ ਦੇ ਹੇਠ ਬਹਿ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਰਤਨ ਕੀਤਾ। ਇਤਿਹਾਸ ਕਹਿੰਦਾ ਵੀ ਉਦਣ ਵਿਸਾਖੀ ਦਾ ਦਿਨ ਸੀ।
ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਅਵਤਾਰ ਵੀ ਵਿਸਾਖ ਮਹੀਨੇ ਦਾ ਤੇ ਜਾਣਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਵਿਸਾਖੀ ਦੀ ਆਰੰਭਤਾ ਕਰ ਰਹੇ ਨੇ। ਇਹ ਸਾਡੇ ਨਾਲ ਵਿਸਾਖੀ ਦਾ ਜੋੜ ਮੇਲ ਹੈ ਜਿਹੜਾ ਭਾਵ ਇਤਿਹਾਸ ਸਾਡਾ। ਮੈਂ ਇਸ ਕਰਕੇ ਸਾਂਝ ਪਾਈ ਵੀ ਵਿਸਾਖੀ ਦਾ ਦਿਨ ਸਿੱਖ ਕੌਮ ਵਿੱਚ ਬਹੁਤ ਵੱਡਾ ਮਹੱਤਵ ਰੱਖਦਾ ਹੈ, ਬਹੁਤ ਵੱਡਾ ਦਿਹਾੜਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦਾ। ਪਰ ਵਿਸਾਖੀ ਦੀ ਸ਼ੁਰੂਆਤ ਗੁਰੂ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਕੀਤੀ। ਤੇ ਕਿਹਨਾਂ ਦੇ ਕਹਿਣ ਤੇ ਕੀਤੀ? ਪਰਮਹੰਸ ਭਾਈ ਪਾਰੋ ਜੀ ਦੇ ਕਹਿਣ ਤੇ। ਭਾਈ ਪਾਰੋ ਜੀ ਅਸਲ ਵਿੱਚ ਡੱਲੇ ਨਗਰ ਦੇ ਰਹਿਣ ਵਾਲੇ। ਡੱਲਾ ਨਗਰ ਜਿਹੜਾ ਹੈ ਉਹ ਗੁਰਸਿੱਖ ਔਰ ਬ੍ਰਹਮ ਗਿਆਨੀਆਂ ਦਾ ਨਗਰ। ਇਤਿਹਾਸ ਵਿੱਚ ਆਇਆ ਵੀ 72 ਬ੍ਰਹਮ ਗਿਆਨੀ ਡੱਲੇ ਨਗਰ ਵਿੱਚੋਂ ਸਨ। 72 ਬ੍ਰਹਮ ਗਿਆਨੀ ਥੋੜੇ ਨਹੀਂ। ਸਾਰਾ ਨਗਰ ਗੁਰਸਿੱਖਾਂ ਦਾ, ਬਹੁਤ ਉੱਚੇ ਜੀਵਨ ਵਾਲੇ ਗੁਰਸਿੱਖ ਨੇ। ਤੇ ਇਹਨਾਂ ਸਾਰੇ ਬ੍ਰਹਮ ਗਿਆਨੀਆਂ ਚੋਂ, ਸਾਰੇ ਗੁਰਸਿੱਖਾਂ ਵਿੱਚੋਂ ਸਭ ਤੋਂ ਉੱਤਮ ਗੁਰਸਿੱਖ ਪਰਮਹੰਸ ਭਾਈ ਪਾਰੋ ਜੀ ਨੂੰ ਭਾਵ ਵੱਡਾ ਮੰਨਿਆ ਗਿਆ। ਉਹਨਾਂ ਨੂੰ ਪਰਮਹੰਸ ਦਾ ਦਰਜਾ ਮਿਲਿਆ। ਤੇ ਪਰਮਹੰਸ ਭਾਈ ਪਾਰੋ ਜੀ ਦਾ ਜੀਵਨ ਬੜਾ ਉੱਚਾ ਸੀ, ਬਹੁਤ ਉੱਚਾ ਜੀਵਨ। ਆਪ ਜੀ ਦੇ ਕੋਲ ਕੋਈ ਘੜੀ ਕੁ ਬੈਠ ਕੇ ਸਤ ਸੰਗਤ ਕਰ ਲੈਂਦਾ ਸੀ ਨਾ, ਉਹ ਰੱਬ ਨਾਲ ਜੁੜ ਜਾਂਦਾ ਸੀ। ਇੰਨਾ ਉਹਨਾਂ ਦਾ ਉੱਚਾ ਜੀਵਨ, ਉਹਨਾਂ ਦੇ ਬੋਲਾਂ ਦੀ ਕਸ਼ਿਸ਼ ਤੇ ਉਹਨਾਂ ਦੇ ਜੀਵਨ ਦਾ ਪ੍ਰਭਾਵ ਐਸਾ ਸੀ, ਇੱਕ ਪਲ ਕੋਈ ਸੰਗਤ ਕਰ ਲੇ ਉਹ ਰੱਬ ਨਾਲ ਜੁੜ ਜਾਂਦਾ ਸੀ। ਇੱਥੇ ਤੱਕ ਭਾਵੇਂ ਉਹ ਦੂਸਰੇ ਧਰਮ ਦਾ ਵੀ ਹੋਵੇ। ਤੇ ਇਤਿਹਾਸ ਵਿੱਚ ਆਉਂਦਾ ਹੈ, ਜਲੰਧਰ ਦਾ ਨਵਾਬ ਮੁਸਲਮਾਨ ਧਰਮ ਵਿੱਚੋਂ ਦਿੱਲੀ ਤੋਂ ਕਾਫਲਾ ਲੈ ਕੇ ਆ ਰਿਹਾ ਤੇ ਜਦੋਂ ਬਿਆਸ ਦਰਿਆ ਨੂੰ ਪਾਰ ਕਰਨਾ ਤੇ ਦਰਿਆ ਦੇ ਕੰਢੇ ਤੇ ਬੈਠਾ ਉਡੀਕ ਕਰ ਰਿਹਾ ਸੀ ਵੀ ਕਦੋਂ ਦਰਿਆ ਨੀਵਾਂ ਹੋਵੇ, ਪਾਣੀ ਘਟੇ ਤੇ ਮੈਂ ਦਰਿਆ ਪਾਰ ਕਰਕੇ ਅੱਗੇ ਲੰਘਾਂ। ਜਦੋਂ ਇਹ ਅਸਲ ਵਿੱਚ ਬੈਠਾ ਹੋਇਆ ਕਈ ਦਿਨ, ਕਿਉਂਕਿ ਉਹਨਾਂ ਵੇਲਿਆਂ 'ਚ ਪਾਣੀ ਜਦੋਂ ਦਰਿਆਵਾਂ 'ਚੋਂ ਨੀਵਾਂ ਹੋ ਜਾਵੇ ਤੇ ਤਾਂ ਪਾਰ ਕਰਦੇ ਸਨ ਰਾਹੀ ਪੰਧੀ। ਬੈਠੇ ਰਹਿਣਾ ਕੰਢੇ ਤੇ ਉਡੀਕੀ ਜਾਣਾ, ਕਈ ਕਈ ਦਿਨ ਲੰਘ ਜਾਣੇ। ਇਸ ਤਰ੍ਹਾਂ ਪਰਮਹੰਸ ਭਾਈ ਪਾਰੋ ਜੀ ਡੱਲੇ ਨਗਰ ਤੋਂ ਆ ਰਹੇ, ਘੋੜੀ ਤੇ ਸਵਾਰ ਨੇ। ਤੇ ਘੋੜੀ ਤੇ ਸਵਾਰ ਆਉਂਦਿਆਂ ਆਉਂਦਿਆਂ ਨਾ ਕੀ ਵੇਖਦੇ, ਬਿਆਸ ਦਰਿਆ ਜਿਹੜਾ ਕੰਢਿਆਂ ਤੋਂ ਉੱਪਰ ਦੀ ਵਗ ਰਿਹਾ, ਬਹੁਤ ਜ਼ਿਆਦਾ ਪਾਣੀ ਹੈ। ਪਰ ਪਰਮਹੰਸ ਭਾਈ ਪਾਰੋ ਜੀ ਐ ਪਰਮਾਤਮਾ ਦੀ ਬੰਦਗੀ ਅੰਦਰ ਜੁੜੇ, ਘੋੜੀ ਤੇ ਇਸ ਤਰ੍ਹਾਂ ਆ ਰਹੇ ਜਿਵੇਂ ਘੋੜੀ ਹਵਾ ਵਿੱਚ ਉੱਡਦੀ ਹੋਵੇ।
ਤੇ ਇੱਥੇ ਤੱਕ ਵੀ ਇਤਿਹਾਸ 'ਚ ਆਉਂਦਾ ਵੀ ਘੋੜੀ ਦਾ ਪੈਰ ਹੀ ਨਹੀਂ ਧਰਤੀ ਤੇ ਲੱਗ ਰਿਹਾ, ਇੰਨੀ ਉੱਚੀ ਹੋ ਕੇ ਧਰਤੀ। ਤੇ ਪਰਮਹੰਸ ਭਾਈ ਪਾਰੋ ਜੀ ਇਸ ਤਰ੍ਹਾਂ ਬੈਠੇ ਨੇ ਬਿਲਕੁਲ ਟਿਕਾ ਦੇ ਨਾਲ। ਨਵਾਬ ਬੈਠਾ ਉਡੀਕ ਰਿਹਾ ਵੀ ਪਾਣੀ ਨੀਵਾਂ ਹੋਵੇ ਤੇ ਮੈਂ ਦਰਿਆ ਪਾਰ ਕਰਾਂ। ਪਰਮਹੰਸ ਭਾਈ ਪਾਰੋ ਜੀ ਇੱਕਦਮ ਕੋਲੋਂ ਹਵਾ ਵਾਂਗੂ ਲੰਘ ਜਾਂਦੇ ਨੇ ਤੇ ਦਰਿਆ 'ਚ ਘੋੜੀ ਠੇਲ ਦਿੰਦੇ ਨੇ। ਘੋੜੀ ਪਾਣੀ ਵਿੱਚੋਂ ਦੋ ਪਲਾਂ ਦੇ ਵਿੱਚ ਵਿੱਚ ਦੂਸਰੇ ਪਾਰ ਹੋ ਜਾਂਦੀ। ਬੜਾ ਹੈਰਾਨ ਹੋਇਆ ਵੇਖ ਕੇ, ਇਹ ਕੌਣ ਸੀ? ਇਹਨੂੰ ਮੌਤ ਦਾ ਡਰ ਨਹੀਂ, ਇਹਨੂੰ ਇਸ ਗੱਲ ਦਾ ਡਰ ਨਹੀਂ ਵੀ ਪਾਣੀ ਬਹੁਤ ਜ਼ਿਆਦਾ ਹੈ, ਪਾਣੀ ਰੋੜ੍ਹ ਕੇ ਲੈ ਜਾਵੇਗਾ, ਇੰਨਾ ਵਹਾਵ ਪਾਣੀ ਦਾ ਤੇ ਇੰਨੀ ਰਫ਼ਤਾਰ ਨਾਲ ਘੋੜੀ ਆਉਂਦੀ, ਇਹਨੇ ਵੇਖਿਆ ਵੀ ਨਹੀਂ, ਨਾ ਕੋਈ ਜਾਣਿਆ ਨਾ ਕੋਈ ਵਿਚਾਰ ਕੀਤੀ, ਇੱਕਦਮ ਪਾਰ ਲੰਘ ਗਏ। ਇਤਿਹਾਸ ਕਹਿੰਦੇ ਵੀ ਜਦੋਂ ਪਾਰ ਲੰਘੇ ਨਾ ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਆਪ ਜੀ ਬਿਰਾਜੇ ਹੋਏ ਸਨ ਸਤਿਗੁਰ ਸੱਚੇ ਪਾਤਸ਼ਾਹ ਤਖਤਾਂ ਤੇ। ਸੰਗਤ ਕੀਤੀ, ਸਾਰਾ ਦਿਨ ਸੰਗਤ ਕਰਨਾ ਤੇ ਸ਼ਾਮ ਦੇ ਵੇਲੇ ਫਿਰ ਵਾਪਸ ਘਰ ਚਲੇ ਜਾਣਾ। ਜਦੋਂ ਵਾਪਸ ਆਉਣ ਲੱਗੇ ਨਾ ਤੇ ਉਹਨੇ ਧਿਆਨ ਰੱਖਿਆ ਵੀ ਕੌਣ ਸੀ ਜਿਹੜਾ ਪਾਰ ਕਰਕੇ ਗਿਆ। ਵਾਪਸ ਆਉਂਦਿਆਂ ਵੀ ਪਰਮਹੰਸ ਭਾਈ ਪਾਰੋ ਜੀ ਬੜੀ ਰਫ਼ਤਾਰ ਨਾਲ ਆ ਰਹੇ ਸਨ, ਟਿਕ ਕੇ ਬੈਠੇ ਹੋਏ ਤੇ ਉਦਾਂ ਹੀ ਘੋੜੀ ਪਾਰ ਕਰਤੀ। ਬਿਲਕੁਲ ਕੋਈ ਰੱਤੀ ਭਰ ਵੀ ਫਰਕ ਨਾ ਪਿਆ, ਨਾ ਘੋੜੀ ਨੂੰ ਨਾ ਉਹਨਾਂ ਨੂੰ, ਐਨ ਨੱਕ ਦੀ ਸੇਧ ਨਾਲ ਘੋੜੀ ਪਾਣੀ ਵਿੱਚੋਂ ਪਾਰ ਹੋ ਗਈ। ਉਹਨੇ ਜਦੋਂ ਵੇਖਿਆ ਨਾ ਪਾਰ ਕਰਦਿਆਂ ਨੂੰ, ਉੱਠ ਖਲੋਤਾ ਤੇ ਉੱਠ ਖਲੋ ਕੇ ਅੱਗੇ ਹੋ ਗਿਆ। ਘੋੜੀ ਦੇ ਅੱਗੇ ਹੋ ਕੇ ਤੇ ਦੋਨੋਂ ਹੱਥ ਜੋੜ ਕੇ ਕਹਿੰਦਾ, ਰੱਬ ਦਿਆ ਪਿਆਰਿਆ, 2 ਮਿੰਟ ਮੈਨੂੰ ਬਚਨ ਕਰ ਲੈਣ ਦੇ। ਪਰਮਹੰਸ ਭਾਈ ਪਾਰੋ ਜੀ ਨੇ ਘੋੜੀ ਰੋਕੀ, ਉਹਨੇ ਲਗਾਮ ਫੜ ਲਈ। ਕਹਿੰਦਾ, ਓ ਖੁਦਾ ਦਿਆ ਪਿਆਰਿਆ, ਰੱਬ ਦਿਆ ਪਿਆਰਿਆ, ਮੈਨੂੰ ਇੱਕ ਗੱਲ ਦੱਸ, ਮੈਂ 2-3 ਦਿਨ ਹੋ ਗਏ ਨੇ ਦਰਿਆ ਦੇ ਕੰਢੇ ਤੇ ਬੈਠਾ, ਮੈਂ ਉਡੀਕ ਰਿਹਾ ਵੀ ਦਰਿਆ ਨੀਵਾਂ ਹੋਵੇ, ਪਾਣੀ ਘਟੇ, ਪਾਣੀ ਦਾ ਵਹਾਵ ਘੱਟ ਹੋਵੇ, ਰਫ਼ਤਾਰ ਘੱਟ ਹੋਵੇ, ਮੈਂ ਆਪਣੀ ਫੌਜ ਨੂੰ ਲੈ ਕੇ ਪਾਰ ਹੋਵਾਂ ਤੇ ਆਪਣੇ ਘਰ ਨੂੰ ਜਲੰਧਰ ਨੂੰ ਜਾਵਾਂ। ਇੰਨੀ ਫੌਜ ਨਾਲ ਬੈਠਾ ਮੈਂ ਤੇ ਉਡੀਕ ਰਿਹਾ, ਤੇ ਤੈਨੂੰ ਡਰ ਨਹੀਂ ਲੱਗਾ ਹੈਗਾ ਵੀ ਮੈਂ ਡੁੱਬ ਜਾਵਾਂਗਾ, ਮੈਂ ਰੁੜ੍ਹ ਜਾਵਾਂਗਾ, ਇੰਨਾ ਪਾਣੀ ਦਾ ਵਹਾਵ ਤੇਜ਼ ਹੈ, ਕੀ ਤੈਨੂੰ ਇਸ ਗੱਲ ਦਾ ਡਰ ਨਹੀਂ ਲੱਗਾ? ਪਰਮਹੰਸ ਭਾਈ ਪਾਰੋ ਜੀ ਮੁਸਕਰਾ ਕੇ ਕਹਿੰਦੇ, ਡਰ ਕਾਹਦਾ?
ਕਾਹਦਾ ਡਰ ਹੈ? ਕਹਿੰਦੇ ਡੁੱਬਣ ਦਾ ਡਰ ਨਹੀਂ। ਪਰਮਹੰਸ ਭਾਈ ਪਾਰੋ ਜੀ ਕਹਿੰਦੇ ਮੇਰਾ ਦਾਤਾ ਜਿਹੜਾ ਨਾ ਉਹ ਤੇ ਭਵ ਸਾਗਰੋਂ ਪਾਰ ਕਰਦਾ, ਇਹ ਤੇ ਫਿਰ ਵੀ ਦਰਿਆ। ਮੇਰਾ ਗੁਰੂ ਤੇ ਭਵ ਸਾਗਰ ਤੋਂ ਪਾਰ ਹੋਣ ਦਾ ਬਚਨ ਮੇਰੇ ਨਾਲ ਹੋਇਆ ਵੀ ਪਰਮਹੰਸ ਭਾਈ ਪਾਰੋ ਜੀ, ਤੁਸੀਂ ਭਵ ਸਾਗਰ ਤੋਂ ਪਾਰ ਹੋ, ਤੁਹਾਡੇ ਨਾਲ ਜਿਹੜਾ ਜੁੜ ਜਾਏਗਾ ਉਹ ਵੀ ਪਾਰ ਹੋ ਜਾਵੇਗਾ। ਅਸਲ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਜਦੋਂ ਆਏ ਨਾ, ਮਹਾਰਾਜ ਨੇ ਪੁੱਛਿਆ ਵੀ ਤੁਹਾਡਾ ਨਾਮ ਕੀ ਹੈ? ਕਹਿੰਦੇ ਜੀ ਮੇਰਾ ਨਾਮ ਹੈ ਪਾਰੋ। ਤੇ ਮਹਾਰਾਜ ਕਹਿੰਦੇ ਆਇਆ ਕਿੱਥੋਂ? ਕਹਿੰਦਾ ਜੀ ਪਾਰੋਂ ਆਇਆ। ਤੇ ਮਹਾਰਾਜ ਕਹਿੰਦੇ ਜਾਣਾ ਕਿੱਥੇ? ਕਹਿੰਦਾ ਜੀ ਜਾਣਾ ਵੀ ਪਾਰ ਹੀ ਹੈ। ਆਇਆ ਵੀ ਪਾਰੋਂ ਆ, ਜਾਣਾ ਵੀ ਪਾਰ ਹੀ ਹੈ, ਨਾਮ ਵੀ ਪਾਰੋ ਹੀ ਹੈ। ਤੇ ਮਹਾਰਾਜ ਮੁਸਕਰਾ ਕੇ ਕਹਿੰਦੇ ਜਾ ਫਿਰ ਤੂੰ ਭਵ ਸਾਗਰ ਤੋਂ ਪਾਰ। ਇਹ ਅਸਲ ਬੰਦਗੀ ਹੁੰਦੀ ਹੈ। ਇਹ ਨਹੀਂ ਹੈਗਾ ਵੀ ਮਹਾਰਾਜ ਨੇ ਜਾਂਦੇ ਬਚਨ, ਕੋਈ ਪਿਛਲੇ ਕਰਮ ਚੰਗੇ, ਗੁਰੂ ਨਾਲ ਮਿਲਾਪ ਹੋਇਆ ਤੇ ਗੁਰੂ ਨੇ ਬਚਨ ਕਰ ਦਿੱਤਾ, ਇੱਕੋ ਬਚਨ ਨਾਲ ਪਾਰ ਕਰ ਦਿੱਤਾ। ਮਹਾਰਾਜ ਕਹਿੰਦੇ ਪਰਮਹੰਸ ਭਾਈ ਪਾਰੋ ਜੀ, ਤੁਸੀਂ ਭਵ ਸਾਗਰ ਤੋਂ ਪਾਰ, ਜਿਹੜਾ ਤੁਹਾਡੇ ਨਾਲ ਜੁੜ ਜਾਏਗਾ ਨਾ ਉਹ ਵੀ ਨਹੀਂ ਡੁੱਬੇਗਾ। ਜਦੋਂ ਉਹਨੇ ਬਚਨ ਸੁਣਿਆ ਨਾ, ਕਹਿੰਦਾ ਵੀ ਇਹਨਾਂ ਦਾ ਤੇ ਗੁਰੂ ਭਵ ਸਾਗਰ ਤੋਂ ਪਾਰ ਕਰਦਾ ਹੈ। ਤੇ ਜਿਹੜੇ ਭਵ ਸਾਗਰ ਤੋਂ ਪਾਰ ਹੋ ਜਾਂਦੇ ਨੇ, ਜਿਹਨਾਂ ਨੂੰ ਗੁਰੂ ਦੇ ਦਰ ਤੋਂ ਇਹ ਦਰਜਾ ਮਿਲ ਜਾਂਦਾ ਹੈ, ਉਹਨਾਂ ਨੂੰ ਆਹ ਨਦੀਆਂ ਆਹ ਦਰਿਆ ਡੋਬ ਨਹੀਂ ਸਕਦੇ, ਉਹ ਤਾਂ ਰਾਹ ਦੇ ਦਿੰਦੇ ਨੇ। ਹੁਣ ਉਸ ਨਵਾਬ ਨੇ ਨਾ ਇੱਕ ਪਲ ਵਿੱਚ ਵਿਚਾਰ ਕਰ ਲਈ ਵੀ ਮੈਂ ਵੀ ਤੇ ਖੁਦਾ ਨੂੰ ਪਾਉਣਾ, ਕਿਉਂ ਨਾ ਹੋਵੇ ਮੈਂ ਉਸ ਗੁਰੂ ਦੇ ਚਰਨਾਂ 'ਚ ਜਾ ਕੇ, ਉਹ ਵੀ ਤੇ ਖੁਦਾ ਵਾ ਜਿਹੜਾ ਭਵ ਸਾਗਰ ਤੋਂ ਤੇ ਪਾਰ ਹੀ ਤੇ ਹੋਣਾ ਵਾ, ਰੱਬ ਦੇ ਘਰ ਹੀ ਤਾਂ ਜਾਣਾ, ਕੋਈ ਵੀ ਮਿਲ ਜੇ। ਉਸੇ ਵੇਲੇ ਚਰਨ ਫੜ ਕੇ ਕਹਿੰਦਾ, ਭਾਈ ਪਾਰੋ ਜੀ ਮੈਨੂੰ ਵੀ ਮਿਲਾ ਦੇ ਐਸੇ ਖੁਦਾ ਨਾਲ ਜਿਹੜਾ ਭਵ ਸਾਗਰ ਤੋਂ ਪਾਰ ਕਰਦਾ। ਪਰਮਹੰਸ ਭਾਈ ਪਾਰੋ ਜੀ ਨੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨਾਲ ਮਿਲਾਇਆ। ਕਹਿੰਦੇ ਵੀ ਜੇ ਜਾਣਾ ਹੈ ਨਾ ਤੇ ਆ ਜਿਹੜਾ ਲਸ਼ਕਰ ਲਈ ਫਿਰਦਾ ਇੰਨਾ, ਇਹ ਸਾਰਾ ਛੱਡਣਾ ਪੈਣਾ ਹੈ, ਇਹ ਸਭ ਕੁਝ ਤਿਆਗਣਾ ਪਵੇਗਾ। ਉਹਨੇ ਇੱਕ ਪਲ ਲਾਇਆ, ਆਪਣਾ ਉਹਦਾ ਬੇਟਾ ਨਾਲ ਸੀ, ਉਹਨੂੰ ਕਹਿੰਦੇ ਪੋਤੇ ਲਸ਼ਕਰ ਦੀ ਜ਼ਿੰਮੇਵਾਰੀ ਤੇਰੀ, ਮੈਂ ਚੱਲਿਆ ਗੁਰੂ ਦੇ ਚਰਨਾਂ 'ਚ। ਹੁਣ ਤੂੰ ਰਾਜੇ ਕੋਲ ਜਾ ਕੇ ਆਪਣੇ ਜਿਹੜੇ ਕਾਰਜ ਵਿਹਾਰ ਨੇ ਕਰੀ, ਮੈਂ ਅੱਜ ਤੋਂ ਬਾਅਦ ਖੁਦਾ ਨੂੰ ਮਿਲਣਾ ਹੈ। ਇਤਿਹਾਸ ਕਹਿੰਦੇ ਵੀ ਉਹਨੇ ਆਪਣੇ ਮੁੰਡੇ ਨੂੰ, ਪੁੱਤਰ ਨੂੰ ਜ਼ਿੰਮੇਵਾਰੀ ਦੇ ਕੇ ਤੇ ਪਰਮਹੰਸ ਭਾਈ ਪਾਰੋ ਜੀ ਦੇ ਨਾਲ ਹੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਗਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਐਸਾ ਖੁਦਾ ਦਾ ਨਾਮ ਦਿੱਤਾ, ਕਿਉਂਕਿ ਇੱਕ ਅਸੂਲ ਹੈ ਗੁਰੂ ਨਾਨਕ ਦੇ ਘਰ ਦਾ। ਗੁਰੂ ਨਾਨਕ ਦੇ ਘਰ ਵਿੱਚ ਕੋਈ ਵੀ ਆ ਜਾਏ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌਂ ਵਰਨਾ ਕੋ ਸਾਂਝਾ। ਸਾਂਝੇ ਉਪਦੇਸ਼ ਦਾ ਮਤਲਬ ਸਮਝਦੇ ਹੋ? ਗੁਰੂ ਨਾਨਕ ਦਾ ਉਪਦੇਸ਼ ਸਾਂਝਾ ਵਾ, ਵੱਖਰਾ ਨਹੀਂ ਹੈਗਾ। ਸਾਂਝਾ ਕਿਵੇਂ ਆ? ਜੇ ਕੋਈ ਪੰਡਤ ਵਿਦਵਾਨ ਆਇਆ ਨਾ, ਤੇ ਮਹਾਰਾਜ ਨੇ ਉਹਨੂੰ ਕਿਹਾ ਵੀ ਤੂੰ ਆਪਣੇ ਧਰਮ ਵਿੱਚ ਪਰਪੱਕ ਰਹਿ ਕੇ ਸੱਚ ਦਾ ਧਰਮ ਕਮਾ, ਸੱਚਾ ਬ੍ਰਾਹਮਣ ਹੋ ਜਾ, ਆਪਣੇ ਅੰਦਰ ਦੀ ਮੈਲ ਤਿਆਗ ਦੇ, ਹਉਮੈ ਤਿਆਗ ਦੇ, ਹੰਕਾਰ ਤਿਆਗ ਦੇ, ਆਪਣੇ ਇਸ਼ਟ ਦਾ ਸਿਮਰਨ ਕਰ। ਉਹਨੇ ਗੁਰੂ ਨਾਨਕ ਤੋਂ ਦਾਤ ਲੈ ਕੇ ਆਪਣੇ ਇਸ਼ਟ ਦਾ ਸਿਮਰਨ ਕੀਤਾ, ਰੱਬ ਨਾਲ ਇੱਕਮਿਕ ਹੋ ਗਿਆ। ਜੇ ਕੋਈ ਮੁਸਲਮਾਨ ਆਇਆ ਤੇ ਮਹਾਰਾਜ ਉਹਨੂੰ ਵੀ ਕਹਿੰਦੇ ਨੇ, ਭਾਈ ਪੰਜ ਵਕਤ ਦੀ ਨਿਵਾਜ਼ ਗੁਜ਼ਾਰ, ਪਰ ਜੀਵਨ ਉੱਚਾ ਕਰ ਲੈ, ਅੰਦਰ ਦੀ ਮੈਲ ਗਵਾ ਦੇ। ਜੇ ਤੂੰ ਖੁਦਾ ਖੁਦਾ ਕਰਨਾ ਹੈ ਨਾ, ਅਸਲ ਖੁਦਾ ਦੇ ਅਰਥ ਪਤਾ ਕੀ ਹੁੰਦੇ ਨੇ? ਖੁਦਾ ਦੇ ਅਰਥ ਨੇ ਖੁਦ ਆ, ਖੁਦ ਜਮਾ ਆ। ਕਹਿੰਦੇ ਵੀ ਜਦੋਂ ਵੀਰ ਆਵਾਜ਼ ਮਾਰਦੇ ਨੇ ਨਾ ਰੱਬ ਨੂੰ, ਪਰਮਾਤਮਾ ਨੂੰ, ਉਹਨਾਂ ਦੀ ਆਵਾਜ਼ ਵਿੱਚੋਂ ਇੱਕ ਰਹੱਸ ਨਿਕਲਦਾ ਵੀ ਪਰਮਾਤਮਾ, ਜਦੋਂ ਵੀ ਮੈਂ ਤੈਨੂੰ ਪੁਕਾਰਾਂ ਨਾ, ਤੂੰ ਕਿਸੇ ਨੂੰ ਨਾ ਭੇਜੀਂ। ਇਹ ਨਾ ਹੋਵੇ ਤੂੰ ਆਪਣੇ ਕਿਸੇ ਦੀ ਡਿਊਟੀ ਲਾਵੇਂ, ਚੇਲੇ ਕਿਸੇ ਦੀ ਡਿਊਟੀ ਲਾਵੇਂ। ਉਹ ਕਹਿੰਦੇ ਮਾਲਕ ਜੇ ਮੇਰੇ ਤੇ ਕਿਰਪਾ ਕਰਨੀ ਹੈ ਤੇ ਤੂੰ ਖੁਦ ਆ। ਖੁਦਾ ਦਾ ਮਤਲਬ ਖੁਦ ਆਵੀਂ, ਮੈਂ ਤੇਰੇ ਦੀਦਾਰ ਕਰਨੇ ਚਾਹੁੰਦਾ। ਤੇ ਸਤਿਗੁਰ ਕਹਿੰਦੇ ਵੀ ਜੇ ਤੂੰ ਖੁਦਾ ਨੂੰ ਮਿਲਣਾ ਹੈ ਨਾ, ਖੁਦ ਤੇ ਤਾਂ ਆਵੇਗਾ ਪਰਮਾਤਮਾ ਵਾਹਿਗੁਰੂ, ਜੇ ਤੂੰ ਅੰਦਰੋਂ ਨਿਰਮਲ ਹੋ ਜਾਏਗਾ, ਤੇਰਾ ਜੀਵਨ ਨਿਰਮਲ ਹੋ ਜਾਵੇ, ਖੁਦਾ ਤੇ ਤੇਰੇ ਅੰਦਰ ਬੈਠਾ ਹੈ, ਇਹੋ ਹੀ ਸਰੀਰ ਖੁਦ ਬਣ ਜਾਣਾ, ਖੁਦ ਹੀ ਪਰਮਾਤਮਾ ਬਣ ਜਾਣਾ। ਜੇ ਤੂੰ ਆਪਣਾ ਮਨ ਨਿਰਮਲ ਕਰ ਲਵੇਂ ਤੇ ਆਹੀ ਸਰੀਰ ਖੁਦਾ ਬਣ ਜਾਣਾ, ਖੁਦ ਹੀ ਤੂੰ ਖੁਦਾ ਬਣ ਜਾਏਗਾ।